ਗੁਰੂ ਪਿਆਰਿਓ, ਸਤਿਗੁਰਾਂ ਦੀ ਬਾਣੀ ਨੇ ਸਮਝਾਉਣਾ ਕੀਤਾ ਹੈ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਗੁਮਾਨ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਕਈ ਵਾਰ ਅਸੀਂ ਇਹ ਵਹਿਮ ਪਾਲ ਕੇ ਬੈਠ ਜਾਂਦੇ ਹਾਂ ਨਾ ਕਿ ਜੋ ਤਾਕਤ ਮੈਨੂੰ ਮਿਲੀ ਹੈ ਸ਼ਾਇਦ ਇਹ ਕਿਸੇ ਕੋਲ ਨਹੀਂ ਹੈ, ਤੇ ਮੈਂ ਆਪਣੀ ਮਨਮਰਜ਼ੀ ਕਰਾਂ, ਜੋ ਜੀ ਆਉਂਦਾ ਉਹ ਕਰਾਂ, ਭਾਵੇਂ ਲੋਕਾਂ ਨੂੰ ਠੇਸ ਪਹੁੰਚੇ, ਭਾਵੇਂ ਦੁੱਖ ਲੱਗੇ, ਮੈਂ ਟੱਸ ਤੋਂ ਮੱਸ ਨਹੀਂ ਹੋਣਾ। ਤੇ ਗੁਰੂ ਪਿਆਰਿਓ, ਕਈ ਵਾਰੀ ਆਪਦੇ ਅਹੁਦਿਆਂ ਦਾ ਵੀ ਗਰੂਰ ਹੋ ਜਾਂਦਾ, ਮਾਣ ਹੋ ਜਾਂਦਾ, ਹੰਕਾਰ ਹੋ ਜਾਂਦਾ। ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਵੱਡੇ ਰੁਤਬੇ ਦਿੱਤੇ ਨੇ, ਬਖਸ਼ੇ ਨੇ, ਤਾਂ ਸਮਾਜ ਦਾ, ਲੋਕਾਈ ਦਾ ਭਲਾ ਕਰਨਾ ਚਾਹੀਦਾ। ਨਹੀਂ ਤਾਂ ਇਹ ਸਮਝਣਾ ਚਾਹੀਦਾ ਸਾਨੂੰ ਕਿ ਇਹ ਅਹੁਦੇ, ਇਹ ਪੁਜੀਸ਼ਨਾਂ ਸਦਾ ਨਹੀਂ ਰਹਿੰਦੀਆਂ। ਜਿਸ ਤਖਤ 'ਤੇ ਅੱਜ ਅਸੀਂ ਬੈਠੇ ਹਾਂ, ਇਹ ਪਤਾ ਹੋਣਾ ਚਾਹੀਦਾ ਵੀ ਇੱਥੋਂ ਪਤਾ ਨਹੀਂ ਕਿੰਨੇ ਕੁ ਬੈਠ ਕੇ ਚਲੇ ਗਏ। ਬਾਬਾ ਫਰੀਦ ਸਾਹਿਬ ਮਹਾਰਾਜ ਜੀ ਨੇ ਬੜੀ ਕਮਾਲ ਦੀ ਗੱਲ ਆਖੀ ਹੈ। ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ, ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਜੇ ਅਕਾਲ ਪੁਰਖ ਰੱਬ ਪਰਮੇਸ਼ਰ ਅੱਲਾ ਖੁਦਾ ਨੇ ਤੁਹਾਨੂੰ ਕੋਈ ਉੱਚਾ ਅਹੁਦਾ ਦਿੱਤਾ ਹੈ ਤਾਂ ਭਲਾ ਕਰੋ, ਲੋਕਾਈ ਦਾ ਜਿੰਨਾ ਵੱਧ ਤੋਂ ਵੱਧ ਭਲਾ ਹੁੰਦਾ ਓਨਾ ਕਰੋ। ਜੇ ਜ਼ੁਲਮ ਕਰੋਗੇ, ਅੱਤਿਆਚਾਰ ਕਰੋਗੇ, ਯਾਦ ਰੱਖਿਓ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਜੇ। ਹਾਂ, ਜਿਸ ਅਹੁਦੇ ਦਾ ਤੂੰ ਗਰੂਰ ਕਰਦਾ ਨਾ, ਇਹ ਵੀ ਤੇਰੇ ਕੋਲ ਨਹੀਂ ਰਹਿਣਾ। ਇਹ ਬਾਬਾ ਫਰੀਦ ਸਾਹਿਬ ਮਹਾਰਾਜ ਨੇ ਆਖਿਆ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ, ਜਿਸ ਆਸਣ 'ਤੇ ਅਸੀਂ ਬੈਠੇ ਆ ਨਾ, ਜਿਸ ਜਗ੍ਹਾ 'ਤੇ, ਪਤਾ ਨਹੀਂ ਇੱਥੇ ਕਿੰਨੇ ਕੁ ਬੈਠ ਕੇ ਚਲੇ ਗਏ। ਚੰਗਿਆਂ ਨੂੰ ਯਾਦ ਕੀਤਾ ਜਾਂਦਾ ਤੇ ਮਾੜਿਆਂ ਨੂੰ ਲੋਕ ਭੁਲਾ ਦਿੰਦੇ ਨੇ। ਜੇ ਯਾਦ ਕਰਦੇ ਨੇ ਤਾਂ ਗਾਲਾਂ ਕੱਢ ਕੇ ਕਰਦੇ ਨੇ। ਆਖੋ ਸਤਨਾਮ। ਦੁਰਅਸੀਸਾਂ ਮਿਲਦੀਆਂ ਨੇ। ਅੱਜ ਵੀ ਮੈਂ ਬੇਨਤੀ ਕੀਤੀ ਸੀ, ਗੁਰੂ ਪਿਆਰਿਓ, ਜੇ ਸਾਨੂੰ ਇਹ ਲੱਗਦਾ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਡੀਆਂ ਅਰਦਾਸਾਂ ਸੁਣਦਾ ਹੈ, ਪੂਰੀਆਂ ਕਰਦਾ ਹੈ, ਤਾਂ ਇੱਕ ਗੱਲ ਯਾਦ ਰੱਖਿਓ, ਜੇ ਸਾਡੇ ਅੰਦਰੋਂ ਬਦ ਦੁਆਵਾਂ ਨਿਕਲਦੀਆਂ ਨੇ ਨਾ, ਰੱਬ ਉਹਨੂੰ ਨਜ਼ਰ ਅੰਦਾਜ਼ ਨਹੀਂ ਕਰਦਾ, ਉਹਨੂੰ ਵੀ ਅਰਦਾਸਾਂ ਵਾਂਗੂ ਹੀ ਸੁਣਦਾ। ਆਖੋ ਸਤਨਾਮ।
ਅਰਦਾਸਾਂ ਵਾਂਗ ਹੀ ਸੁਣਦਾ। ਇਸ ਕਰਕੇ ਜੇ ਅਰਦਾਸ ਰੱਬ ਸੁਣਦਾ ਹੈ ਤਾਂ ਬਦ ਅਸੀਸ ਵੀ ਸੁਣੀ ਜਾਂਦੀ ਹੈ। ਇਹ ਮੈਂ ਬੇਨਤੀ ਤਾਂ ਕਰਨ ਲੱਗਿਆ, ਕਿਹੜੇ ਗਰੀਬ ਲੋਕ ਹੁੰਦੇ ਨੇ ਨਾ ਜਿਹੜੇ, ਜਾਂ ਜਿਹੜੇ ਮਾਤੜ ਲੋਕ ਹੁੰਦੇ ਨੇ, ਜਦੋਂ ਉਹਨਾਂ 'ਤੇ ਜ਼ੁਲਮ ਹੁੰਦਾ, ਜਦੋਂ ਅੱਤਿਆਚਾਰ ਹੁੰਦਾ, ਤੇ ਗੁਰੂ ਪਿਆਰਿਓ ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ, ਕੋਈ ਬਾਂਹ ਨਹੀਂ ਫੜਦਾ। ਤੇ ਫਿਰ ਉਹ ਕੀ ਕਰਦੇ ਨੇ? ਉਹ ਅੰਦਰੋਂ ਅੰਦਰੀ ਝੂਰਦੇ ਰਹਿੰਦੇ ਨੇ, ਡਰਦੇ ਰਹਿੰਦੇ ਨੇ, ਮੁਕਾਬਲਾ ਕਰਨ ਜੋਗੇ ਨਹੀਂ ਰਹਿੰਦੇ, ਨਾ ਜਈ ਹੁੰਦੇ। ਫਿਰ ਅੰਦਰੋਂ ਅੰਦਰੀ ਰੱਬ ਅੱਗੇ ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ, ਰੱਬਾ ਅਸੀਂ ਤਾਂ ਇਹਦਾ ਮੁਕਾਬਲਾ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਇਹ ਤਾਕਤ ਦੇ ਨਸ਼ੇ ਦੇ ਵਿੱਚ ਹੈ। ਭਾਵੇਂ ਰਾਜਨੀਤੀ ਦਾ ਨਸ਼ਾ ਚੜ੍ਹਿਆ ਹੋਇਆ, ਭਾਵੇਂ ਕੋਈ ਉੱਚੇ ਅਹੁਦੇ ਦਾ ਨਸ਼ਾ ਚੜ੍ਹਿਆ ਹੋਇਆ, ਅਸੀਂ ਇਹਦਾ ਮੁਕਾਬਲਾ ਨਹੀਂ ਕਰ ਸਕਦੇ। ਰੱਬਾ ਤੂੰ ਹੀ ਮੁਕਾਬਲਾ ਕਰੀਂ ਇਹਦਾ, ਤੂੰ ਹੀ ਹੁਣ ਇਹਦੇ ਨਾਲ ਨਜਿੱਠੀਂ, ਕਿਉਂਕਿ ਸਾਡਾ ਸਹਾਰਾ ਤੂੰ ਹੈ। ਯਾਦ ਰੱਖੋ, ਅਸੀਸਾਂ ਜਿੰਨੀਆਂ ਮਰਜ਼ੀ ਕਮਾਓ, ਜੇ ਅਸੀਸਾਂ ਲੱਗਦੀਆਂ ਨੇ ਬਦ ਦੁਆਵਾਂ ਨਾ ਕਮਾ ਕੇ ਬਹਿ ਜਾਈਏ, ਨਹੀਂ ਤਾਂ ਬਦ ਦੁਆਵਾਂ ਤਬਾਹ ਕਰ ਦਿੰਦੀਆਂ ਨੇ। ਰੱਬ ਜੇ ਅਰਦਾਸਾਂ ਸੁਣਦਾ ਤਾਂ ਯਕੀਨ ਮੰਨੋ ਉਹ ਬਦ ਦੁਆਵਾਂ ਵੀ ਸੁਣਦਾ ਹੋਏਗਾ, ਫਿਰ ਤਾਂ ਉਹ ਮਾਤੜ ਨਾਲ, ਗਰੀਬ ਨਾਲ ਖੜਦਾ ਵੀ ਹੋਵੇਗਾ ਤੇ ਖੜੇਗਾ ਵੀ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਕੱਲ੍ਹ ਵੀ ਮੈਂ ਇਹੋ ਬੇਨਤੀ ਕੀਤੀ ਸੀ ਆਪ ਜੀ ਨੂੰ ਕਿ ਇਹ ਜਿਹੜਾ ਜਨਮ ਹੈ ਇਹ ਵਾਰ-ਵਾਰ ਨਹੀਂ ਜੇ ਮਿਲਣਾ, ਇੱਕ ਵਾਰ ਮਿਲਿਆ ਹੈ। ਇਸ ਕਰਮ ਦੇ ਵਿੱਚ ਗੁਰੂ ਪਿਆਰਿਓ ਇਹ ਜਿਹੜਾ ਜਨਮ ਮਿਲਿਆ ਇਹ ਵਾਰ-ਵਾਰ ਨਹੀਂ ਮਿਲੇਗਾ, ਇੱਕ ਵਾਰ ਮਿਲਿਆ। ਇਸ ਜਨਮ ਦੇ ਵਿੱਚ ਚੰਗੇ ਕਰਮ ਕਰੀਏ ਤੇ ਚੰਗੇ ਕਰਮਾਂ ਦਾ ਸਾਨੂੰ ਫਲ ਮਿਲੇਗਾ ਤੇ ਉਹ ਫਲ ਸਾਡਾ ਜੀਵਨ ਬਦਲ ਜਾਏ ਦੇਵੇਗਾ। ਸੋ ਸਤਿਗੁਰਾਂ ਦੀ ਬਾਣੀ ਹਮੇਸ਼ਾ ਮਨੁੱਖ ਨੂੰ ਚੰਗੇ ਕਰਮ ਕਰਨ ਲਈ ਪ੍ਰੇਰਿਤ ਕਰਦੀ ਹੈ ਤੇ ਚੰਗੇ ਕਰਮ ਕਰਨੇ ਚਾਹੀਦੇ ਨੇ।